ਹਾਲੇ ਇਸ ਬੰਦੇ ਨੇ ਪਹਿਲੇ ਹਮਲੇ ਦਾ ਹੀ ਸਾਹਮਣਾ ਕੀਤਾ ਸੀ ਕਿ ਦੂਜਾ ਹਮਲਾ ਇਹ ਨਕਾਬਪੋਸ਼ ਕਰ ਦਿੰਦੇ ਹਨ। ਉਹਨਾਂ ਨੇ ਉਸ ਬੰਦੇ ਨੂੰ ਰਾਕਟ ਲਾਂਚ ਨਾਲ ਘੇਰ ਲਿਆ ਤੇ ਉਹਨੂੰ ਨਿਸ਼ਾਨਾ ਬਣਾਉਣ ਲੱਗੇ। ਉਹਨਾਂ ਨੇ ਲਗਾਤਾਰ ਸੁਰੱਖਿਆ ਬਟਨ ਦੱਬੇ, ਪਰ ਹੁਣ ਮਿਸਾਈਲ ਛੱਡੀ ਜਾ ਚੁੱਕੀ ਸੀ। ਪਰ ਕਾਰ ਇੰਨੀ ਜ਼ਿਆਦਾ ਮਜ਼ਬੂਤ ਸੀ ਕਿ ਮਿਸਾਈਲ ਵੀ ਉਹਦਾ ਕੁਝ ਨਹੀਂ ਕਰ ਸਕੀ। ਪਿੱਛੋਂ ਪੁਲਿਸ ਦੀ ਗੱਡੀ ਆ ਰਹੀ ਸੀ ਤੇ ਡਰਾਈਵਰ ਨੂੰ ਗੱਡੀ ਰੋਕਣੀ ਪਈ ਤੇ ਉਹਨਾਂ ਨੇ ਉਦੋਂ ਹੀ ਘੇਰਾਬੰਦੀ ਕਰ ਲਈ। ਅਸਲੀ ਖੇਡ ਤਾਂ ਇੱਥੋਂ ਸ਼ੁਰੂ ਹੁੰਦਾ ਏ ਜਦੋਂ ਕਿ ਇਹ ਗੱਡੀ ਦੇ ਪਿੱਛੇ ਦੂਸਰੀ ਗੱਡੀ ਲੱਗ ਜਾਂਦੀ ਏ। ਬੰਦਾ ਸਕਰੀਨ ਔਨ ਕਰਕੇ ਦੇਖਦਾ ਏ, ਉਹ ਤਾਂ ਚਾਰੇ ਪਾਸਿਆਂ ਤੋਂ ਫਸ ਚੁੱਕਿਆ ਸੀ। ਗੱਡੀ ਦਾ ਉਹ ਇੱਕ ਸੁੱਚ ਨੱਪਦਾ ਏ ਤੇ ਗੱਡੀ ਦੇ ਥੱਲੇ ਧੂੰਆਂ ਹੀ ਧੂੰਆਂ ਹੋ ਜਾਂਦਾ ਏ ਤੇ ਅਗਲੇ ਬੰਦੇ ਨੂੰ ਕੋਈ ਦਿਖਦਾ ਹੀ ਨਹੀਂ। ਉਹ ਤਾਂ ਉੱਥੋਂ ਆਪਣੀ ਗੱਡੀ ਮੋੜ ਲੈਂਦੇ ਹਨ, ਪਰ ਦੁਸ਼ਮਣਾਂ ਦੀ ਗੱਡੀ ਥੱਲੇ ਜਾ ਕੇ ਡਿੱਗਦੀ ਏ। ਦੁਸ਼ਮਣ ਮਿਸਾਈਲ ਕੱਢਦਾ ਏ ਤੇ ਗੱਡੀ ਤੇ ਮਿਸਾਈਲ ਚਲਾ ਦਿੰਦਾ ਏ, ਪਰ ਡਰਾਈਵਰ ਇੰਨਾ ਚਲਾਕ ਸੀ ਕਿ ਉਹਨੇ ਬੜੇ ਤਰੀਕੇ ਨਾਲ ਗੱਡੀ ਘੁਮਾਈ ਤੇ ਅੱਗ ਵਿੱਚੋਂ ਹੀ ਗੱਡੀ ਬਾਹਰ ਕੱਢ ਲਈ। ਆਪਣੇ ਆਪ ਨੂੰ ਹਾਰਿਆ ਦੇਖ ਕੇ ਦੁਸ਼ਮਣਾਂ ਨੇ ਆਪਦੀ ਗੱਡੀ ਉੱਥੋਂ ਘੁਮਾ ਲਈ। ਇਸ ਬੰਦੇ ਨੇ ਆਪਦੀ ਗੱਡੀ ਰੋਕੀ T dot rims and tyre showroom ਦੇ ਸਾਹਮਣੇ, ਜਿੱਥੋਂ ਕਿ ਉਸ ਬੰਦੇ ਨੇ ਆਪਦੀ ਗੱਡੀ ਲਈ ਰਿਮਸ ਤੇ ਟਾਇਰ ਖਰੀਦਣੇ ਸੀ। ਇਹਨਾਂ ਕੋਲੋਂ ਚੜ੍ਹਦੇ ਤੋਂ ਚੜ੍ਹਦੇ ਰਿਮ ਮਿਲਦੇ ਹਨ ਹਰ ਇੱਕ ਗੱਡੀ ਦੇ। ਪਿੱਕੇ ਜੀਪਾਂ, ਹਾਈ ਐਂਡ ਕਾਰਾਂ ਅਤੇ ਟਾਇਰ ਵੀ ਪਾਏ ਜਾਂਦੇ ਹਨ। ਰਿਪੇਅਰ ਕਰਵਾਉਣਾ ਜਾਂ ਮਕੈਨਿਕ ਵਰਕ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਜੇ ਤੁਹਾਡੇ ਕੋਲ ਪੈਸੇ ਨਹੀਂ ਵੀ ਹਨ ਤਾਂ ਤੁਸੀਂ ਇਹਨਾਂ ਨਾਲ ਫਾਈਨੈਂਸ ਵੀ ਕਰਵਾ ਸਕਦੇ ਹੋ। ਇਹਨਾਂ ਦਾ ਐਡਰੈਸ ਹੈ ਦੋ ਹਜ਼ਾਰ ਸੱਤਰ Steeles Avenue East, unit number ਉੱਨੀ, ਬਰੈਂਪਟਨ, ਟੋਰਾਂਟੋ। ਉੱਪਰ ਦਿੱਤੇ ਨੰਬਰ ਤੇ ਤੁਸੀਂ ਇਹਨਾਂ ਨੂੰ ਕਾਲ ਵੀ ਕਰ ਸਕਦੇ ਹੋ ਤੇ ਜੇਕਰ ਤੁਸੀਂ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਐਡ ਕਰਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ।